होए बिना नवे जीवन की तलाश करनी बड़ी औखी है जो इस संसार को उदास नहीं निरंकार की किस तरह तलाश करेगा शब्द चोट कर मुसलमान है तो शरा पूरा पाबंद हो जाए अगर ये बंदा गुरुद्वारे आ रहा है तो सारी रैद वैद का धार नहीं हो जाएगा एकदम और ये बंदा अगर हिंदू है तो पूरा कर्मकांड अपना लेगा और शब्द ने चोट कर दी संग ने चोट कर दी है तो जब सत्संग ने चोट की थी क्योंकि अपने इष्ट का पूर्ण तौर पे वर्णन की कोशिश करे अगर कोई हिंदू पूर्ण तौर पे कर्मकांड नहीं होया अजय सत्संग ने चोट नहीं की थी। अगर कोई मुसलमान पूर्ण तौर पे शरहदारनी नहीं होया यकीन जानो अजय नमाज ने चोट नहीं की थी। ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਹੋਇਆ ਕੁਝ ਵੀ ਨਹੀਂ ਕਿ ਕੋਈ ਫੌਰਨ ਤੌਰ ਤੇ ਰਹਿਤ ਬੈਤ ਦਾ ਧਾਰਨੀ ਨਹੀਂ ਨਹੀਂ ਹੋਇਆ ਅਜੇ ਸ਼ਬਦ ਨੇ ਝੋਟ ਨਹੀਂ ਕੀਤੀ ਅਜੇ ਕਥਾ ਕਿੰਨ ਨੇ ਕਤਈ ਝੋਟ ਨਹੀਂ ਕੀਤੀ ਕਿ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਿਹਾ ਸ਼ਬਦ ਦਾ ਤੀਰ ਲੰਘ ਜਾਂਦਾ ਨਹੀਂ ਲੱਗੇ ਅਗਰ ਲੱਗਦਾ ਉਤੇ ਪੂਰਨ ਤੌਰ ਤੇ ਰਹਿਤ ਬੈਤ ਦਾ ਧਾਰਨੀ ਹੋ ਜਾ ਅਗਰ ਸਤਸੰਗ ਨੇ ਚੋਟ ਕੀਤੀ ਹੈ ਤੇ ਪੂਰਾ ਕਰਮ ਕਾਂਡੀ ਹੋ ਜਾਣਾ ਸੀ ਸਿਰ ਔਰ ਜੇ ਮੁਸਲਮਾਨ ਹੈ ਤੇ ਪੱਕਾ ਸ਼ਰਈ ਹੋ ਜਾਣਾ ਸੀ ਪੰਜ ਵਕਤ ਦਾ ਪੱਕਾ ਨਮਾਜ਼ੀ ਔਰ ਪੂਰੀ ਕੁਰਾਨ ਦੀ ਤਲਾਵਤ ਕਰਨ ਵਾਲਾ ਜ਼ਕਾਤ ਦੇਣ ਵਾਲਾ ਰੋਜ਼ੇ ਰੱਖਣ ਵਾਲਾ ਕਿਸੇ ਵੀ ਨਿਯਮ ਨੂੰ ਛੋੜਨ ਵਾਲਾ ਨਹੀਂ ਪੂਰੀ ਪੁਖਤਗੀ ਪਤਿਆਈ ਕਿ ਹੁਣ ਜੋ ਕੁਛ ਮੈਂ ਕਹਿਣ ਲੱਗਾ ਉਹਨੂੰ ਥੋੜੀ ਜਿਹੀ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਾ ਦੇ ਚ ਲੰਗੇ ਨੇ ਕਰਮ ਕਾਂਡ ਦੇ ਚ ਲੰਗੇ ਨੇ ਰਹਿਤ ਬੈਦ ਦੇ ਚ ਲੰਗੇ ਨੇ ਲੇਕਿਨ ਨਵੀਂ ਜ਼ਿੰਦਗੀ ਪ੍ਰਾਪਤ ਨਹੀਂ ਨਵਾ ਜੀਵਨ ਪ੍ਰਾਪਤ ਨਹੀਂ ਉਹ ਦੋ ਸ਼ਬਦ ਬਰਦਾਸ਼ਤ ਕਰਨੇ ਕਿ ਬੰਦਾ ਸ਼ਰਾ ਤੋਂ ਵੀ ਉਦਾਸ ਹੋ ਗਿਆ ਇਹ ਬੰਦਾ ਕਰਮ ਕਾਂਣ ਤੋਂ ਵੀ ਉਦਾਸ ਹੋ ਜਾਏਗਾ ਕਿ ਹੱਥ ਜੋੜ ਕੇ ਮੈਂ ਮਾਫੀ ਮੰਗ ਲਵਾਂ ਮੈਂ ਗਲਤ ਕਮਤबीर ਸੁਧਾਈ ਵੀ ਕਰ ਦੇਣਾ ਕਿਹ ਬੰਦਾ ਰਹਿਤ ਬੈਗ ਤੋਂ ਵੀ ਉਦਾਸ ਹੋ ਜਾਏਗਾ ਕਿਉਂ ਜਿਸ ਲਈ ਸ਼ਿੰਗਾਰ ਕੀਤਾ ਉਹਦੀ ਝਲਕ ਨਹੀਂ ਕਿਲੀ ਪੰਜ ਸੱਤ ਸਾਲ ਹੋ ਗਏ ਨੇ 10 ਸਾਲ ਹੋ ਗਏ ਨੇ ਜੇ ਕੋਈ ਕਿ ਸੋਚਣ ਵਾਲਾ ਬੰਦਾ ਤਾਂ ਇਹ ਤੇ ਸ਼ਬਦ ਨੇ ਚੋਟ ਕੀਤੀ ਸੋਚਦਾ ਨਾ ਤੇ ਚੋਟ ਲੱਗਣੀ ਨਹੀਂ ਸੀ ਚੋਟ ਤੇ ਸਿਆਣੇ ਨੂੰ ਲੱਗੇ ਲਾਜ਼ਮ 90% ਖੁਦਕੁਸ਼ੀ ਸਿਆਣੇ ਬੰਦੇ ਕਰਦੇ ਨੂੰ ਮੂਵ ਨਹੀਂ ਕਰਦੇ ਔਖੇ ਨਾ ਹੁੰਦਾ ਪਰ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤ ਸੋਚਦੇ ਨੇ ਤੇ ਬਹੁਤੇ ਸੋਚਣ ਕਰਕੇ ਕੰਗੀਨ ਹੋ ਜਾਂਦੇ ਨੇ ਤੇ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਹੈ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਨੇ ਮਨੁੱਖ ਪੁੱਤਰ ਨਾਲ ਬੈਠ ਸਕਦਾ ਮਿੱਤਰ ਨਾਲ ਬੈਠ ਸਕਦਾ ਪਤਨੀ ਨਾਲ ਬੈਠ ਸਕਦਾ ਪਤੀ ਨਾਲ ਬੈਠ ਸਕਦਾ ਕੋਈ ਕਿਤਾਬ ਚਾਹੀਦੀ ਟੀਵੀ ਨਾਲ ਬੈਠ ਸਕਦਾ ਰੇਡੀਓ ਨਾਲ ਬੈਠ ਸਕਦਾ ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ ਕੋਈ ਵੀ ਨਹੀਂ ਬੈਠ ਸਕਦਾ ਕਿਉਂ ਜੈਸੇ ਆਪਣੇ ਆਪ ਦੇ ਨਾਲ ਬੈਠਦਾ ਸਿਵਾਏ ਬੇਚੈਨੀ ਤੋਂ ਹੋਰ ਕੁਝ ਨਹੀਂ ਹਰ ਬੰਲੂ ਕੋ ਦੌੜ ਰਿਹਾ ਕਿੱਥੋਂ ਆਪਣੇ ਆਪ ਤੋਂ ਭੱਜ ਆਪਣੇ ਆਪ ਤੋਂ ਭੱਜ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਐਸੀਆ ਪੈਣੇ ਇਹ ਹੀ ਕੁਛ ਦੂਸਰਾ ਵੀ ਇਹ ਹੀ ਕੁਛ ਕਿਸਮੇ ਖੋਲੋਂ ਗੰਠੜੀ ਦੁਖੀ ਪਰਾਇਆ ਮਹਾਰਾਜ ਕਹਿੰਦੇ ਮੈਂ ਗੰਢ ਦੇ ਦੇ ਅੱਗੋਂ ਖੋਲਾ ਜੀ ਤੇ ਉਹ ਖੋਲਣ ਲੱਗਦਾ ਕਿ ਪਹਿਲਾਂ ਹੀ ਖੋਲ ਕੇ ਰੱਖ ਦੇਂਦਾ ਮੈਂ ਇੱਕ ਦੁਖਦੀ ਗੱਲ ਕਰਦਾ ਉਹ ਦਸ ਦੁਖਦੀ ਗੱਲ ਕਰਦਾ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਗੁਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮੈਰਸ ਕਰਦੇ ਵਖਤੀ ਤੌਰ ਤੇ ਬੁਲਾਉਣ ਦਾ ਇੱਕ ਰੰਗ ਹੁੰਦਾ ਇਸ ਵਾਸਤੇ ਕੈਨੇ ਇੱਕਲਾ ਤੇ ਰੱਬ ਵੀ ਨਾਵੇ ਇਕਲ ਅਖਰ ਤੀਏ ਤੇ ਜਿਨੂੰ ਇਕਲ ਅਖਰ ਦੀ ਇੱਕ ਗੱਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ ਰਹਿ ਸਕਦਾ ਔਰ ਕਿਉਂ ਨਹੀਂ ਰਹਿ ਸਕਦਾ ਇਹਦੇ ਕੋਲ ਕੁਛ ਨਹੀਂ ਹੈ ਤਾਂ ਹੀ ਨਹੀਂ ਰਹਿ ਸਕਦਾ ਜੋ ਆਪਣੇ ਆਪ ਦੇ ਨਾਲ ਰਹਿ ਸਕਦਾ ਹੈ ਬੜਾ ਮਹਾਨ ਮਨੁੱਖ ਹੈ ਬਹੁਤ ਵੱਡਾ ਮਨੁੱਖ ਹੈ ਤੇਰੀ ਮਰਸ ਉਹਦੇ ਕੋਲ ਕੁਛ ਹੈ ॠषि ਯਾਗਵਲਕ ਗੰਗਾ ਦੇ ਕੰਢੇ ਤੇ ਬੈਠਾ ਸੀ ਉਸਦੇ ਮਿੱਤਰ ਨੇ ਦੇਖਿਆ ਇਕੱਲਾ ਬੈਠਾ ਹੈ ॠषि ਚਲੋ ਚੱਲ ਕੇ ਸਾਥ ਦੇ ਲਈਏ ਜਾ ਕੇ ਕੋਲ ਬੈਠਿਆ ਤੇ ਆਖਿਆ ਸੰਤ ਜੀ ਤੁਸੀਂ ਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ। ਯਾਗਵੱਲ ਕਹਿਣ ਲੱਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ। ਹੁਣ ਤੂੰ ਆਇਆ ਮੈਨੂੰ ਕੱਲਾ ਕਰ ਦਿੱਤਾ। ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਮੇਰੇ ਤੇ ਤਾਂ ਮੈਂ ਅਤਰਸ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠਣ ਦੇ। ਇਹ ਕਿਹੜੀ 당 ਹੈ? ਇਹ ਕਿਹੜੀ ਤਰੀਕਾ ਹੈ? ਵਰਨਾ ਇਕੱਲੇਪਨ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ ਪਤਾ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ ਉਹਨੂੰ ਕੱਲਾ ਰੱਖਦੇ ਨੇ ਤਨਹਾ ਤੇ ਆਖਿਓ ਠੀਕ ਹੋ ਜਾਏਗਾ ਇਹਨੂੰ 5-7 ਦਿਨ ਕੱਲੇ ਰੱਖੋ تنہائی سزا ਹੈ ਇਸ ਲਈ ਦਿਵੇ ਕੋਲ ਕੁਝ ਵੀ ਨਹੀਂ ਨਾ ਕੋਈ ਉਮੰਗ ਨਾ ਕੋਈ ਰੰਗ ਨਾ ਕੋਈ ਖੇਡਾ ਨਾ ਕੋਈ ਖੁਸ਼ੀ ਨਾ ਅੰਦਰ ਬੁਲਾਸ ਕਿਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ ਕੋਈ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸਵੇ ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਮੰਡ ਹਰ ਮਨੁੱਖ ਦੁੱਖਾਂ ਦੀ ਗੱਟ ਲਈ ਚੁਕੀ ਦਿਲਦਾ ਹੈ ਹਰ ਮਨੁੱਖ ਦੇ ਕੋਲ ਹੋ ਕੇ ਹੀ ਹੋ ਕੇ ਨਹੀਂ ਬਸ ਤੁਸੀਂ ਥੋੜਾ ਜਿਹਾ ਮੌਕਾ ਦੇ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿਤਨੇ ਸੌਸ ਦੁੱਖ ਸੁਣਾਉਂਦਾ ਰਹੇਗਾ ਗੰਢ ਖੋਲਣੀ ਅਗਲੇ ਦਿਹੀਏ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣਾਉਂਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਸਭ ਕੁਝ ਸੁਣਾਈ ਜਾਏਗੀ ਚੁੱਪੀ ਨਹੀਂ ਕਰੇਗਾ ਔਰ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਕਿ ਇਹ ਗੰਦ ਜਾਣ ઓਕੇ ਨਾ ਹੋਣਾ। ਵੀ ਕਿਸੇ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀਂ ਨੇ ਗੰਡ ਖੋਲ ਹੀ ਨਹੀਂ ਜੇ ਫਿਰ ਖੈਰ ਕੋਈ ਨਹੀਂ। ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਕਿ ਮਨੁੱਖ ਨੂੰ ਆਪਣੇ ਦੁੱਖ ਸੁਣਾਉਣ ਦਾ ਵੀ ਸ਼ੌਕ ਹੁੰਦਾ ਹੈ, ਰਸ ਆਉਂਦਾ ਉਸ। ਬੜਾ ਸਵਾਦ ਆਉਂਦਾ ਹੈ। ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਮਨੁੱਖ ਨੂੰ ਇਤਨਾ ਵਿਗਾੜ ਦਿੰਦੀ ਹੈ। ਕਿ ਕਿਧਰੇ ਕਿਧਰੇ ਫਿਰ ਸੁੱਖ ਨੂੰ ਵੀ ਦੁੱਖ ਵਿੱਚ ਬਦਲਦਾ ਹੈ ਇਹ ਵੀ ਮੈਂ ਉਸ ਤਰ੍ਹਾਂ ਤੁਸੀਂ ਆਖੋਗੇ ਸੁੱਖ ਨੂੰ ਦੁੱਖ ਵਿੱਚ ਬਦਲਦਾ ਹਾਂ ਮੈਂ ਪ੍ਰਤੱਖ ਰੂਪ ਵਿੱਚ ਦੇਖਿਆ ਬੰਦੇ ਤੋਂ ਮੈਂ ਇੰਧੌਰ ਜਾਣਾ ਸੀ ਦਾਦਰ ਸਿੰਘ ਸਵਾਦਖ ਇੱਕ ਇੰਧੌਰ ਦਾ ਹੀ ਸੱਜਣ ਮਿਲ ਗਿਆ ਉਹਨੇ ਕਿਹਾ ਗੈਣੀ ਜੀ ਅਸੀਂ ਬਾਯਰੋਡ ਜਾ ਰਹੇ ਹਾਂ ਸੜੀਕਾ ਅਸੀਂ ਤੇ ਨਾਗਪੀਨ ਡਰਾਈਵਰਾਂ ਇੱਕ ਪਤਲੀ ਪਤਲੀ ਤੇਨ ਕੁਸੀ ਨਾਲ ਚੱਲ ਸਕਦੇ ਰਸਤਾ ਚੰਗਾpass ਹੋਵੇਗਾ ਗੱਲਾਂ ਬਾਤਾਂ ਕਰਦੇ ਜਾਵਾਂਗੇ ਤੇ ਮੈਨੂੰ ਕਹਿਣ ਲੱਗਾ ਰਸਤੇ 'ਚ ਬੜੇ ਪਹਾੜ ਪੈਂਦੇ ਨੇ ਹਰਿਆਵਲ ਬੜੀ ਸਾਗਵਾਨ ਦਾ ਬੜਾ ਜੰਗਲਾਤ ਆਏਗਾ ਮੈਨੂੰ ਪਤਾ ਤੇ ਮੈਨੂੰ ਹੀ ਹੈ ਪਰ ਚਲੋ ਜਿਸ ਤੁਸੀਂ ਕਹਿੰਦੇ ਉਸ ਤਰ੍ਹਾਂ ਬਣਾ ਲੈਂਦੇ ਆ ਪ੍ਰੋਬਲਮ ਉਸ ਦਿਨ ਦਾ ਮੇਰਾ ਤਲਖ ਤਜਰਬਾ ਹੈ ਜਿਉਂ ਬੰਬੇ ਸ਼ਹਿਰ ਤੋਂ ਗੱਡੀ ਬਾਹਰ ਨਿਕਲੀ ਉਹਨੇ ਹੋਕੀ ਕਰਨੇ ਸ਼ੁਰੂ ਕੀਤੇ ਹੋਕੀ ਅੱਗੇ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਪਿੱਛੇ ਤੋਂ ਇੱਕ ਪਤੀ ਪਤਨੀ ਬੈਠੇ ਮੈਂ ਹੈਰਾਨ ਹੋਏ ਕਿ ਓਕੇ ਇਹ ਕਿ ਜਲਾ ਦੇ ਰੱਖ ਦੇਗਾ ਇਹਨਾਂ ਤੱਕ ਪਹੁੰਚਦੇ ਪਹੁੰਚ ਸਕਦੇ ਇੱਕ ਬੇਚੈਨ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ ਇੱਕ ਆਨੰਦ ਪ੍ਰਸੰਚਿਤ ਮਨੋਕੋਲ ਬੈਠੋ ਉਸ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ ਉਹ ਤੇ ਪੜਾ ਬੇਚੈਨ ਬੰਦਾ ਇਸ ਤਰ੍ਹਾਂ ਹੀ ਹੋ ਕੇ ਪਰਦਾਇ ਇੰਡੌਰ ਤੱਕ ਗਿਆ ਕਿ ਸਾਰੀ ਕਾਰਨੋਇ ਕੋਕੇ ਰੱਖ ਦੇਗਾ ਨਹੀਂ ਹੋ ਕੇ। ਇੰਨੀ ਸਲਾਮ ਇਤਨੀ ਜਲਨ ਮੇਰੇ ਕੋਲ ਰਹਾ ਨਹੀਂ ਗਿਆ। ਜੈਸੇ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਉੱਚ ਲਹਿਮਤ ਸਰਦਾਰ ਜੀ ਗੱਲ ਕੀ ਹੈ। ਮੈਂ ਕਮੇਲੋਂ ਅਡੀ ਪ੍ਰਾਈਵੇਟ ਜ਼ਿੰਦਗੀ ਤੇ ਮਦਾਫਲ ਕਰਨੀ ਨਹੀਂ ਚਾਹੀਦੀ। ਪਰ ਤੁਸੀਂ ਇਸ ਤਰ੍ਹਾਂ ਦੇ ਹੌਕੇ ਭਰਦੇ ਆ ਰਹੇ ਹੋ। ਮੈਂ ਬੇਚੈਨ ਹੋ ਗਏ। ਔਰ ਮੈਂ ਸੋਚੀ ਪੈ ਗਿਆ ਕਿ ਮੈਂ ਇਹ ਸਫਰ ਕਿਉਂ ਚੁਣ ਲਿਆ ਤੁਹਾਡੇ ਨਾਲ ਗੱਲ ਕੀ ਹੈ ਪਤਾ ਮੈਨੂੰ ਕੀ ਆਖਣ ਲੱਗੇ ਜੈ ਨਹੀਂ ਜੀ ਇੱਕ ਕੋਈ ਦਿਨ ਦੇ ਵਿੱਚ 6 ਲੱਖ ਦਾ ਘਾਟਾ ਪੈ ਗਿਆ ਇੱਕ ਕੋਈ ਦਿਨ ਦੇ ਵਿੱਚ ਕੱਲ ਤੋਂ ਕੱਲ ਦਾ ਮੈਂ ਬੜਾ ਬੇਚੈਨ ਬਹੁਤ ਪਰੇਸ਼ਾਨ ਪਤਨੀ ਬੋਲ ਪਈ ਕਹਿੰਦੀ ਗੈਨੀ ਜੀ ਇਹ ਗੱਲ ਨਹੀਂ ਹੈ ਤੇ ਗਲਤ ਕਹਿੰਦੇ ਤੇ। ਔਰ ਉਹਨਾਂ ਨੂੰ ਸਮਝਾਣ ਲੱਗੇ ਕਮ ਸੇ ਕਮ ਇਹ ਗੈਣਯਾਮਾਂ ਦੇ ਨਾਲ ਤੇ ਝੂਠ ਨਾ ਬੋਲੋ। ਸੁਖ ਫਿਰ ਲਗੇ ਇਹਨਾਂ ਨੂੰ 4 ਲੱਖ ਦਾ ਨਫਾ ਹੋਇਆ। ਪਰ ਇਹਨਾਂ ਨੇ ਮਿਥਿਆ ਸੀ ਕਿ 10 ਲੱਖ ਮਿਲੇਗਾ ਤਾਂ 10 ਤੇ ਮਿਲੇਆ ਨਹੀਂ ਮਿਲੇਆ 4 ਹੈ ਤਾਂ ਹੁਣ ਕੱਲ ਦਾ ਕਈ ਜਾਣਨ ਛੇ ਲੱਗਦਾ ਘਾਟਾ ਪੈ ਗਿਆ ਛੇ ਲੱਗਦਾ ਘਾਟਾ। ਨਾ ਆਪ ਆਰਾਮ ਕਰਨ ਨਾ ਕਿਸੇ ਹੋਰ ਰੋਈ ਜਾਂਦੇ ਦੁਖੀ। ਮੈਂ ਕਿ ਠੀਕ ਹੈ। ਦੁੱਖ ਦੁਖ ਪ੍ਰਤੀਤ ਹੋਵੇ। ਇਸ ਤਰ੍ਹਾਂ ਦੇ ਲੋਕ ਤਾਂ ਹੈਨ। ਔਰ ਕਈ ਨਵੇਂ ਨੂੰ ਵੀ ਨੁਕਸਾਨ ਦੇ ਚ ਬਦਲ ਦੇਂਦੇ ਨੇ। ਕਈ ਸੁੱਖਾਂ ਨੂੰ ਵੀ ਦੁੱਖ ਦੇ ਚ ਬਦਲ ਦੇਂਦੇ ਨੇ। ਜੀਵਣਾ ਨਹੀਂ ਆਉਂਦਾ। ਬਹੁਤ ਸਾਰੇ ਲੋਕ ਤੇ ਐਸੇ ਨੇ ਸੁੱਖ ਨੂੰ ਹੀ ਦੁੱਖ ਦੇ ਚ ਬਦਲ ਦੇਂਦੇ ਨੇ। ਨਫਿਆਂ ਨੂੰ ਵੀ ਨੁਕਸਾਨ ਦੇ ਜੋ ਹੈ ਬਦਲ ਕੇ ਰੱਖ ਦੇਂਦੇ ਨੇ। ਜੀਵਣਾ ਆਪਣਾ ਵੀ ਮਾਲ ਕਰ ਦੇਣੇ ਦੂਜਿਆਂ ਦਾ। ਆਦਤ ਹੋ ਜਾਂਦੀ। ਔਰ ਫਿਰ ਔਕਾ ਹੀ ਹੋ ਕੇ ਤੇ ਪੁੱਛੋ ਤੇ ਫਿਰ ਦੁੱਖਾਂ ਦੀ ਪੰਡ ਖੋਲ ਕੇ ਜੋ ਹੈ ਰੱਖਣਗੇ। ਵਿਸਤਾਰ ਸਹਿਤ ਜੋ ਹੈ ਬਿਆਨ ਕਰਨਗੇ। ਤੋ ਖੈਰ ਮਨੁੱਖ ਦਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖਾ ਹੈ। ਕੋਲਣ ਦੀ ਕੋਸ਼ਿਸ਼ ਇਥੋਂ ਹੀ ਜੋ ਹੈ سلسلہ ਆਰੰਭ ਹੁੰਦਾ ਹੈ। ਤੋ ਹੁਣ ਮੁਖ्तसर ਮੈਂ ਰਸ ਕਰਾਂ ਜੋ ਸ਼ਬਦ ਤੋਂ ਸਤਸੰਗ ਤੋਂ ਝੋਟ ਖਾ ਕੇ ਉਦਾਸ ਹੋਇਆ ਲਾਜ਼ਮੀ ਅਗਰੇ ਸਿੱਖ ਹੈ ਤੋ ਪੂਰਾ ਰਹਿ ਗਿਆ ਬਹਿ ਗਿਆ ਹੋਵੇਗਾ। ਮੈਂ ਦੁਬਾਰਾ। ਅਗਰੇ ਮੁਸਲਮਾਨ ਹੈ ਤੋ ਪੱਕਾ ਸ਼ਰਈ ਹੋਵੇਗਾ। ਪੱਕਾ ਸ਼ਰਈ ਅੱਜ ਤੇ ਵੀ ਜਾਏਗਾ। ਰੋਜ਼ੇ ਵੀ ਰੱਖੇਗਾ ਪੰਜ ਵਕਤ ਨਮਾਜ਼ ਵੀ ਪੜ੍ਹੇਗਾ ਜ਼ਕਾਤ ਵੀ ਦੇਵੇਗਾ ਤਲਾਵਤ ਵੀ ਕਰੇਗਾ ਸਭ ਕੁਝ ਕਰੇਗਾ ਸੂਨਤ ਵੀ ਰੱਖੇਗਾ ਔਰ ਜੇ ਇਹ ਬਿੰਦੂ ਹੈ ਪੱਕਾ ਕਰਮ ਕਾਂਡੂ ਹੋਵੇਗਾ 88 ਤੀਰਥਾਂ ਵਿੱਚ ਸਨੇਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰਕੇ ਆਏਗਾ ਪਹਿਲੇ ਮਾਗਦਾ ਵੀ ਇਸ਼ਨਾਨ ਕਰਨਾ ਹੈ ਕੁੰਭ ਦਾ ਵੀ ਕਰਨਾ ਹੈ ਇਹਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ ਇਨੇ ਪੂਜਾ ਵੀ ਕਰਨੀ ਐਨੇ ਅਰਚਾ ਵੀ ਕਰਨੀ ਐਨੇ ਬੰਦਨ ਵੀ ਕਰਨਾ ਐ। ਇਹਨੇ ਤਿਲਕ ਵੀ ਪੈਣਾ ਐਨੇ ਜਨੇਊ ਵੀ ਪੈਣਾ ਐਨੇ ਤੋਤੀ ਵੀ ਪੈਣਨੇ। ਤੇ ਪੱਕਾ ਕਰਮਗਾਢੀ ਬਣੇਗਾ। ਤੇ ਪੱਕਾ ਰਹਿ ਬੇਤੀਆ ਬਣੇਗਾ। ਔਰ ਇੱਕ ਪੱਕਾ ਸ਼ਰਈ ਬਣੇਗਾ। ਲੇਕਿਨ ਜਦ ਬਹੁਤ ਹੋ ਜਾ ਤੰ ਬੰਦਾ ਸੋਚਣ ਸਮਝਣ ਵਾਲਾ ਹੋਵੇ। ਦਿਮਾਗੀ ਤਲ ਤੇ ਜੀਣ ਵਾਲਾ ਹੋਵੇ। ਸ਼ਬਦ ਝੋਟ ਕਰ ਗਿਆ ਸੀ ਸਤਸੰਗ ਝੋਟ ਕਰ ਗਿਆ ਉਦਾਸ ਹੋਇਆ ਯਕੀਨ ਜਾਨੋ ਹੋਣੀ ਇਸ ਨੂੰ ਇੱਕ ਹੋਰ ਝੋਟ ਲੱਗੇਗੀ ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਨਹੀਂ ਹੋਤੇ ਹੈ ਇਹ ਸ਼ਰਾਤੋ ਉਦਾਸ ਹੋ ਜਾਏਗਾ ਉਸ ਦਾ ਕੀ ਮਾਮ ਇਹ ਕਰਮ ਕਾਣ ਤੋਂ ਉਦਾਸ ਹੋ ਜਾਏ ਇਸ਼ਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕੀਤਾ ਹੈ ਬੜੀ ਨਿਰਾਸ਼ੀ ਬਹੁਤ ਦਿਨ ਲਾਗੇ ਦੇਸ਼ ਦੇ ਸੰਤਰ ਮੈਂ ਸਗਲੇ ਚਾਗੇ ਬੜੇ ਡੇਰਿਆਂ ਚ ਗਏ ਆ ਬੜੀ ਫੀਰ ਦੀ ਯਾਤਰਾ ਕੀਤੀ ਹੈ ਬੜੇ ਸਾਧੂ ਸੰਤਾਂ ਕੋਲ ਗਏ ਆ ਬੜਾ ਸਤ ਸੰਗ ਕੀਤਾ ਹੈ ਦਿਨ ਬਹੁਤ ਲੰਘ ਗਏ ਨੇ ਮੁੱਦਤ ਬਹੁਤ ਹੋ ਗਈ ਹੈ ਪ੍ਰਾਪਤ ਕੁਝ ਨਹੀਂ ਹੋਇਆ ਨਿਰਾਸ਼ਾ ਬਈ ਨਿਰਾਸ਼ੀ ਐਸਾ ਹੁੰਦਾ ਹੈ ਕੋਈ ਮਨੁੱਖ ਪੁੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤਨੀ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ ਐਸਾ ਹੁੰਦਾ ਜਗਤ ਵਿੱਚ ਕੋਈ ਮਾਂ ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ ਔਰ ਕੋਈ ਬੱਚਿਆਂ ਤੋਂ ਨਿਰਾਸ਼ ਹੋ ਜਾਂਦਾ ਹੈ ਇਹਨਾਂ ਤੋਂ ਮੈਨੂੰ ਕੀ ਸੁੱਖ ਮਿਲਣਾ ਹੈ ਐਸਾ ਵੀ ਹੁੰਦਾ ਕੋਈ ਗੁਰੂ ਤੋਂ ਨਿਰਾਸ਼ ਹੋ ਜਾਂਦਾ ਹੈ ਪ੍ਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਪਤਨੀ ਹੈ ਨਹੀਂ ਸਹੀ ਕਿ ਨਹੀਂ ਔਰ ਉਸ ਦੇ ਮਿਲਣ ਨਾਲ ਕੀ ਮਿਲਣਾ ਹੈ ਗੁਰੂ ਤੋਂ ਨਿਰਾਸ਼ ਪ੍ਰਮਾਤਮਾ ਤੋਂ ਨਿਰਾਸ਼ ਔਰ ਪੱਕੇ ਨਿਰਾਸ਼ ਦਿੱਤੀ ਦੇ ਉਹ ਮਿਲਣਗੇ ਫਾਨੋਂ ਜੋ ਬੜੇ ਚਾਅ ਮਲਾ ਨਾਲ ਇਸ ਮਾਲਕ ਤੇ ਚਲੇ ਸਨ ਇਹ ਵੀ ਨਰਸ ਦੂਸਰੇ ਦੀ ਗੱਲ ਨੇ ਦੂਸਰਾ ਇਤਨਾ ਉਦਾਸ ਨਹੀਂ ਹੋਵੇਗਾ ਦੂਸਰੇ ਤੇ ਸਮਾਰਗ ਦਾ ਜੇ ਪਾਂਦੀ ਨਹੀਂ ਉਦਾਸ ਹੋਵੇ ਬਾਈ ਨਿਰਾਸ਼ੀ ਬਹੁਤ ਦਿਨ ਲਾਗੇ ਅਗਰ ਇਹ ਉਦਾਸ ਹੋਇਆ ਇਸ ਰਹਿਤ ਬੈਤ ਦਾ ਸ਼ਰਾ ਦਾ ਇਸ ਕਰਮ ਕਾਂ ਦਾ ਫਿਰ ਸਹੀ ਇਸਤੇਮਾਲ ਕਰੇ आगमी दुनिया की तलाश करेगा परम प्रकाश की खोज करेगा सिर्फ इस द नहीं जीवेगा यह भी मैरस करते हैं जिन्हों की जिंदगी का मकसद मंजिल सिर्फ कर्म कांड हो जाता है सिर्फ शरा हो जाती है वो जितने कठोर आते हैं रूहे जमीन देते इतना सब कठोर होर कोई भी नहीं हो सभी मैरस करते जितने कठोर हो जाने जालम हो जाएगा ਉਹ ਜਿੰਨੇ ਸਖਤ ਦਿਲ ਦੇ ਹੋ ਜਾਣਗੇ ਇੱਕ ਉਦਾਹਰਣ ਤਵਾਰੀ ਸੀ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਸੋਬਾ ਸਰਹੰਦ ਦੀ ਕਚੈਰੀ ਦੇ ਉਰਵਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾੜਲੇ ਬੇਸ਼ਰੀ ਤੇ ਗਏ ਜਿਹਨਾਂ ਨੂੰ ਪਹਿਲੇ ਕੋਰਸ ਦੇਚ ਰੱਖਿਆ ਗਿਆ ਠੰਡੇ ਕੋਰਸ ਦੇ ਪੰਜੇਸ਼ੀ ਤੇ ਗਏ ਕਚੈਰੀ ਦੇ ਸੋਬਾ ਸਰੰਦ ਕਹਿੰਦਾ ਇਹ ਮਾਸੂਮ ਅਸ ਤੇ ਛੋਟੇ ਨੇ ਬੋ ਇਹਦਾ ਮਤਲਬ ਹੈ ਉਹਨੂੰ ਮਗਲ ਪਾਸੇ ਉਹਨੇ ਨਹੀਂ ਦੇਖਿਆ ਸੀ ਇਹ ਮਾਸੂਮ ਅਸਤ ਇਹਦੇ ਬਹੁਤ ਸੋਕੇ ਇਹਦੇ ਬਿਲਕੁਲ ਬੱਚੇ ਨੇ ਇਹਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਦਇਆ ਪੈਦਾ ਹੋ ਗਈ ਇਹ ਬਹੁਤ ਸੋਕੇ ਮਾਸੂਮ ਨੇ ਇਹ ਮਾਸੂਮ ਅਸਤ ਇਸੇ ਸਭਾ ਵਿੱਚ ਇੱਕ ਕਾਜ਼ੀ ਬੈਠਾ ਹੈ ਇਸੇ ਸਭਾ ਦੇ ਵਿੱਚ دیਵਾਨ ਸੁਚਾਨਾਂ ਦੇ ਵੀ ਬੈਠਾ ਨਵਾਬ ਮਲੇਰ ਕੋਟਲਾ ਵੀ ਬੈਠਾ ਹੈ ਆਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਨਾ ਮਾਸੂਮ ਬੱਚਿਆਂ ਬਾਰੇ ਔਰ ਫੈਸਲੇ ਤੇ ਮੋਹਰ ਲਾਣੀ ਹੈ ਨਵਾਬ ਸੂਬਾ ਸਰਹੰਦ ਵਜੀ ਖਾਨ ਮੁਖੀ ਹੋ ਰਹੇ ਪਰ ਇਸ ਮੁਖੀ ਦੇ ਮੂੰਹ ਬੱਚਿਆਂ ਨੂੰ ਵੇਖਦੇ ਹੀ ਬੋਲ ਨਿਕਲ ਗਏ ਮਾਸੂਮ ਹਸ ਕੇ ਛੋਟੇ ਨੇ ਬਹੁਤ ਮਾਸੂਮ ਹਨ ਦੀਵਾਨ ਸੁਚਾਨੰਦ ਕਹਿੰਦਾ ਈ ਫਰਜ਼ੰਦੇ ਮਾਰਸ ਤੇ ਮਾਸੂਮ ਨਹੀਂ ਇਹ ਸਭ ਦੇ ਬੱਚੇ ਦੀਵਾਨ ਸੁਚਾਨੰਦ ਈ ਫਰਜ਼ੰਦੇ ਮਾਰਸ ਮਾਰ ਤੇ ਮਨ ਸਤ ਪਰਸ਼ੀਨ ਦੇ ਚ ਅਰਬੇ ਦੇ ਚ ਬਚ ਤੋਂ ਦੇ ਸਾਪ ਨੂੰ ਕਹਿੰਦੇ ਨ ਮਾਰ ਈ ਫਰਜ਼ੰਦੇ ਮਾਰਸ ਫਰਜ਼ੰਦ ਕਹਿੰਦੇ ਬੱਚੇ ਇਹ ਸਭ ਦੇ ਬੱਚੇ ਤੇ ਵੰਡੇ ਹੋ ਕੇ ਡੰਗ ਮਾਰਨ ਇਨਾਂ ਦਾ ਸਿਰ ਅੱਜ ਹੀ ਕੁੱਝ ਲੈਣਾ ਚਾਹੀਦਾ ਮਾਰ ਇਹ ਫਰਜ਼ੰਦੇ ਮਾਰਸ ਇਹ ਬੋਲ ਬਿਵਾਨ ਸੁਚਾਨੰਦੇ ਵਕਤ ਪਾਕੀ ਕਲਗੀਧਰ ਦੇ ਕੰਨਾਂ ਤੱਕ ਵੀ ਪਹੁੰਚੇ ਸਾਰੇ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਕੇ ਗਿਆ ਸੱਪਾ ਇਹ ਫਰਜ਼ੰਦੇ ਮਾਰਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਿਗੁਰੂ ਨੇ ਕਬੂਲ ਵੀ ਕੀਤਾ ਹੈ ਪਿਟ੍ਰੀ ਕੇ ਅਸੀ ਮਾਰੀ ਅਸੀਂ ਸਭ ਪੀਣਾ ਔਰ ਜ਼ਾਲਮ ਲਈ ਦੁਸ਼ਟ ਲਈ ਸਤਗੁਰ ਦੇ ਬੋਲ ਮੈਂ ਬੜੇ ਸਾਹਮਣੇ ਰੱਖਾ ਚਾਹ ਸੁਧ ਕੇ ਚੂ ਬੱਚੇ ਗਾਂ ਕੋਸਤਾ ਚਾਰ ਕਿ ਬਾਕੀ ਬਮਾਨ ਰਸਤ ਪਈ ਚੀਦਾ ਮਾਰ ਕੀ ਹੋਇਆ ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ ਔਰ ਅੰਗਜ਼ੇਬ ਤੇ ਚੀਦਾ ਸਤ ਮੌਜੂਦ ਹੈ ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ ਸੱਤ ਦੇ ਮੌਜੂਦ ਹੈ ਕੀ ਹੋਇਆ ਤੂੰ ਚਾਰ ਬੱਚੇ ਮਾਰ ਦਿੱਤੇ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਸਭ ਮੌਜੂਦ ਜਾਹਾ ਸ਼ੁਦ ਕੇ ਚੂ ਬੱਚੇ ਗਾਉ ਕੁਸ਼ਤਾ ਚਾਰ ਕਿ ਬਾਕੀ ਬਮਾਂ ਦਸਤ ਪੇਚੀ ਦਾ ਮਾਰ ਪੇਚੀ ਦਾ ਸੱਪ ਜੋ ਬਚ ਗਿਆ ਕੌਣ ਇਹ ਹੰਤੂ ਸੀ ਖੁਦ ਅੰਦਾਜ਼ਾ ਲਗਾਓ ਸਤਗੁਰ ਕਿਸ ਨੂੰ ਕਹਿ ਰਹੇ ਆਪਣੇ ਆਪ ਨੂੰ ਕਹਿ ਰਹੇ ਨੇ ਆਪਣੀ ਉਮਤ ਹਾਲਸੇ ਨੂੰ ਕਹਿ ਰਹੇ के बाकी बमान दस्त पेचीदा मारंगजेब सप मौजूद है जफरनामे अर्थ ने जित दिया चिट्ठिया चाह शुद्ध के चू बच्चे गां कुता चार के बाकी बमान दस्त पेचीदा मार चे मरदी के अकबर खामोशां कु के आतिश दारा दा फिर रोजा कु नहीं ਕਿ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਕਿ ਤੂੰ ਚਾਰ ਚਿੰਗਾਰੀਆਂ ਬੁਝਾ ਦੇਵੇਂ ਤੇ ਸ਼ੋਲਿਆਂ ਨੂੰ ਭੜਕਾ ਦੇਵੇਂ ਬੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਚਿੰਗਾਰੀਆਂ ਬੁਝਾਣ ਦੇਣਾ ਤੇ ਚੀ ਦਾ ਸਭ ਮੌਜੂਦ ਹੈ ਕਿ ਹੋਇਆ ਤੂੰ ਚਾਰ ਸੱਬ ਦੇ ਬੱਚੇ ਮਾਰ ਦਿੱਤੇ ਕਿ ਸਤਗੁਰ ਐਸਾ ਕਹ ਦੇ ਨੇ ਸੱਪ ਨੂੰ ਸੰਸਕ੍ਰਿਤ ਦੇ ਜਿਹਾ ਜੰਗ ਕਹਿਣ ਪਰਸ਼ੀਨ ਦੇ ਚ ਮਾਰ ਕਹਿੰਦੇ ਨੇ ਗੁਜੰਗ ਸਾਹਿਬ ਪਰ ਵਜ਼ਬਦੀ ਗੱਲ ਜਿਸ ਦਿਨ ਸਤਿਗੁਰ ਨੇ ਕਬੂਲ ਕਰ ਲਿਆ ਸੀ ਗੁਜੰਗ ਦਾ ਜ਼ਾਲਮ ਲਈ ਦੁਸ਼ਟ ਨਹੀਂ ਤੇ ਪਰ ਕਬੂਲ ਹੋਦੋਂ ਕੀਤਾ ਜਦ ਦੀਵਾਨ ਸੁਚਾਲੰਦੀ ਜ਼ਬਾਨ ਤੋਂ ਨਿਕਲਿਆ ਕੀ ਫਰਜ਼ੰਦੇ ਮਾਰਸ ਇਹ ਸੱਪ ਦੇ ਬੱਚੇ ਹਨ ਪਰ ਤੇ ਜਿੱਧਰ ਕਿਧਰੇ ਕੋਈ ਸਿੱਖ ਆ ਰਿਹਾ ਹੋਵੇ ਜਾ ਰਿਹਾ ਹੋਵੇ ਪਤਾ ਮਵਲ ਕੀ ਕਹਿੰਦੇ ਸਨ ਕਿ ਮਾਰ ਨਹੀਂ ਰਫਤੀ ਮਾਰ ਨਹੀਂ ਆਵਲ ਇਹ ਸੱਪ ਜਾ ਰਿਹਾ ਇਹ ਸੱਪ ਆ ਰਿਹਾ ਕੁਛ ਨਹੀਂ ਕੰਨ ਗਿਆ ਉਸੀ ਮਨੋਕੁ ਵੀ ਨਹੀਂ ਗਿਆ ਉਸ ਇਹ ਮਾਰ ਮੇ ਰਸਤੇ ਇਹ ਮਾਰ ਮੇ ਆਵਤ ਤੇ ਸਭ ਪਾਰੇ ਤੇ ਸਭ ਜਾਵਣ ਹਾਲਾਤ ਐਸੇ ਹੋ ਗਏ ਸ ਸੱਜਬਾ ਨੇ ਕਿਆ ਕਬੂਲ ਲੈ ਦੋਸ਼ ਲੈ ਜ਼ਾਲਮ ਲੈ ਜ਼ਾਬਰ ਲੈ ਅਸੀਂ ਜ਼ਹਿਰ ਹਾਂ ਮਜ਼ਲੂਮ ਲੈ ਅਸੀਂ ਅੰਮ੍ਰਿਤ ਹਾਂ ਔਰ ਅੱਜ ਵੀ ਸਿੱਖ ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਨਨ ਤੋਂ ਗ੍ਰੰਥੀ ਸਿੰਘ ਅੱਜ ਅਰਦਾਸ ਕਰਦੇ ਨੇ اے ਸਤਿਗੁਰ ਸਚੇ ਬਾਦਸ਼ਾਹ ਆਪਨੇ ਜੋ 부ਜੰਗੀ ਦੀ ਦਾਤ ਬਖਸ਼ੀ ਹੈ ਤੋ 부ਜੰਗੀ ਨੂੰ ਨਾਮ ਬਖਸ਼ੋ 부ਜੰਗੀ ਤੋਂ ਮੁਰਾਦ ਕੀ ਸ਼ਬਦ ਦੇ ਬੱਚੇ ਨੂੰ ਨਾਮ ਬਖਸ਼ੋ 부ਜੰਗਾ ਨੂੰ ਨਾਮ ਬਖਸ਼ੋ ਸ਼ਬਦ ਦੀ ਬੱਚੀ ਨੂੰ ਨਾਮ ਬਖਸ਼ੋ 부ਜੰਗ ਸ਼ਬਦ 부ਜੰਗੀ ਸ਼ਬਦ ਦਾ ਬੱਚਾ ਇਹ ਕਬੂਲ ਹੋ ਗਏ ਸਿ ਇਹ ਸ਼ਬਦ ਕਬੂਲ ਹੋ ਗਏ परवान है दुष्ट ਲਈ சபपा مظلوم ਲਈ امر ਜਫਰਨਾਮੇ ਜਸਹਾਰਾ ਕੋ ਲਾਸਾ ਕੀਤਾ ਭੰਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿ ਬੋਲ ਕੌਣ ਬੋਲਦਾ ਹੈ ਦਿਵਾਨ ਸੁਚਾਨੀ ਇਹ ਫਰਜ਼ੰਦੇ ਮਾਰਸ ਇਹ ਸਖ ਦੇ ਬੱਚੇ ਇਹ ਸੁਚਾਨੰਦ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੂਰਵ ਕੀਤਾ ਦਾ ਪਾਚੀ ਹੈ 8 30 ਦਾ ਇਸ਼ਨਾਨ ਕਰਿਆ ਜਲੇ ਉਧਾਰਿਆ ਹੈ ਖੇਲ ਅਗਲਾਕ ਪੈਂਦਾ ਸਵੇਰੇ ਦੋਥੀ ਵਸਤਰ ਕਪਾਟਨ ਸਵੇਰੇ ਇਸ਼ਨਾਨ ਕਰਦਾ ਦੋਥੀ ਹੋਰ ਪਹਿਂਦਾ ਸ਼ਾਮੇ ਇਸ਼ਨਾਨ ਕਰਦਾ ਦੋਥੀ ਹੋਰ ਪਹਿਂਦਾ ਦੋਥੀਆਂ ਦੋ ਰੱਖ ਰੱਖੀ ਬਦਲ ਰੱਖੇ ਸਵੇਰੇ ਦੀ ਸ਼ਾਮੇ ਨਹੀਂ ਸ਼ਾਮ ਵੀ ਸਵੇਰੇ ਪੂਜਾ ਪਾਠ ਦੇ ਸਮੇਂ ਬਸਤਰ ਨਵੇਂ ਅਲਗ ਤੁਲੇ ਮੱਗਾ ਕਰਮ ਕਾਂਧੀ 33 ਕਰੋੜ ਦੇਵਤਿਆਂ ਦਾ ਗੁਜਾਰੀ ਗੀਤਾ ਦਾ ਬਾਠੀ ਅਠਾਰ ਤੀਰਥਾਂ ਦਾ ਇਸ਼ਨਾਨ ਕਰਨ ਵਾਲਾ ਪੱਕਾ ਕਰਮਕਾਂਡੀ ਪਰ ਚੁੱਪ ਦੇ ਕਰਮਕਾਂਡ ਦੇ ਵਿੱਚ ਰੁਕ ਗਿਆ ਇਤਨਾ ਕਠੋਰ ਇਤਨਾ ਕਠੋਰ ਮਾਸੂਮ ਬੱਚਿਆਂ ਨੂੰ ਵੇਖ ਕੇ ਵੀ ਇਸ ਨੂੰ ਦਰਸ ਨਹੀਂ ਪਤਾ ਹੈ ਸੁਬਾ ਸਰੰ ਨੇ ਕੀ ਆਖਿਆ ਕਿ ਇਸਲਾਮੀ ਸ਼ਰਾਏ ਕਹਿੰਦੀ ਹੈ ਕਿ ਨਾਬਾਲਗ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਸ਼ਰਾਏ ਹੈ ਨਾ ਮੁਸਲਮਾਨ ਇਸਲਾਮੀ ਜਿਹੜੀ ਸ਼ਰਾਅ ਹੈ ਜੋ ਮੁਹੰਮਦ ਸਾਹਿਬ ਨੇ ਬਣਾਈ ਸੀ ਤੇ ਔਰਤ ਦਾ ਤੇ ਨਾਬਾਲਗ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਤੁਹਾਡੇ ਹੱਥੋਂ ਕਿ ਆਪਣੀ ਉਮਤ ਨੂੰ ਉਗਰੇ ਸੀ ਤਾਂ ਵੀ ਤੁਹਾਡੇ ਹੱਥੋਂ ਨਾਬਾਲਗ ਦਾ ਤੇ ਔਰਤ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਵਜੀਦ ਆ ਸ਼ਰਾਦਾ ਕਹਿ ਨਹੀਂ ਸੀ ਕਿ ਸੂਬਾ ਸਰਹੰਗ ਕਿੰਨਾ ਕਹੇ ਤੇ ਨਾਬਾਲਗ ਨੇ ਬਿਲਕੁਲ ਨਾਬਾਲਗ ਬਹੁਤ ਛੋਟਾ ਹੈ ਸ਼ਰਾਏ ਕਹਿੰਦੀ ਹੈ ਕਿ ਖੌਨ ਜ਼ਮੀਨ ਤੇ ਨਹੀਂ ਡੁਲਣਾ ਚਾਹੀਦਾ ਬੋਲ ਪਿਆ ਕਾਜ਼ੀ ਹੌਂਦੋਲਣ ਦੀ ਲੋੜ ਕੀ ਹੈ ਨਵਾਬ ਸਾਹਿਬ ਇਹਨਾਂ ਦੋਵਾਂ ਨੂੰ ਦੀਵਾਰ ਵਿੱਚ ਚਿੰਨ ਲਓ ਗੱਲ ਖਤਮ ਹੌਂਦੋਲਣ ਦੀ ਕੀ ਲੋੜ? ਥੋਣੇ ਹੀ ਡੋਲੋ ਇਹਨਾਂ ਨੂੰ ਦੀਵਾਰ ਦੇ ਚਿੰਨ ਲਓ ਕਿ ਕਾਜ਼ੀ ਕੌਣ ਹੈ ਅਗਦੇ ਤਸਦੀਕ ਹੈ ਅੱਲਾਹੂ ਅੱਲਾਹੂ ਜਗਨਾਬ ਹੈ ਬਗਲ ਵਿੱਚ ਕੁਰਾਨ ਸ਼ਰੀਫ ਹੈ ਪੰਨ ਵਕਤ ਦਾ ਪੱਕਾ ਨਿਵਾਜ਼ੀ ਹੈ ਹਜ ਕਰਕੇ ਆਇਆ ਨਹੀਂ Quran ਦੀ ਤਲਾਵਤ ਕਰਦਾ ਹੈ ਔਰ ਹਾਫਿਜ਼ ਵੀ ਹੈ Quran ਦੇ ਅਰਥ ਬੋਧ ਵੀ ਜਾਣਦਾ ਪਰ ਕਹਿੰਦਾ ਹੈ ਹੁੰਦੋਲਣ ਦੀ ਕੀ ਲੋੜ ਹੈ ਦੀਵਾਰ ਦੇ ਚਿੰਨ ਦਾ ਆ ਤੋ ਗਈ ਤੂੰ ਮੇਂ ਸ਼ਰੀਫ ਸੁਚਾਨੰਦ ਕਹਿੰਦਾ ਹੀ ਫਰਜ਼ੰਦ ਮਾਰਸ ਕਾਜ਼ੀ ਕਹਿੰਦਾ ਇਹਨਾਂ ਨੂੰ ਦੀਵਾਰੇ ਚਿੰਨ ਦਾ ਕਿ ਗੀਤਾ ਦਾ ਪੜ੍ਹੀ Quran ਦੀ ਤਲਾਵਤ ਕਰਨ ਵਾਲਾ ਇੱਕ ਤਿਲਕ ਧਾਰੀ ਇੱਕ ਸੁੰਨਤ ਧਾਰੀ ਇੱਕ ਦੇ ਬਗਲ ਵਿੱਚ ਗੀਤਾ ਇੱਕ ਦੇ ਬਗਲ ਵਿੱਚ Quran ਇੱਕ ਹਜ ਕਰਕੇ ਆਇਆ 18 ਤੀਰਥਾਂ ਦਾ ਇਸ਼ਨਾਨ ਕਰਕੇ ਆਇਆ ਦੋਵੇਂ ਸ਼ਰਈ ਤੇ ਕਰਮ ਕਾਂਢੀ ਇੱਕ ਬਸ ਕਰਮ ਕਾਂਡ ਨੂੰ ਜ਼ਿੰਦਗੀ ਦਾ ਮਕਸਦ ਸਮਝ ਲਿਆ ਸ਼ਰਾ ਨਹੀਂ ਇਸ ਤਰ੍ਹਾਂ ਦਾ ਬੰਦਾ ਕਠੋਰ ਹੋ ਜਾਂਦਾ ਕਿ ਖੁਦਾ ਤੱਕ ਪਹੁੰਚਣੀ ਤੇ ਤੇ ਉਹਨਾਂ ਦੀ ਦਿੱਤੀ ਨਹੀਂ ਆਉਂਦੀ ਤੇ ਕੋਮਲ ਕਾਂਦਰ ਆਉਂਦੀ ਨੇ ਕਿ ਵਗਦਾ ਹੋਇਆ ਪੈਣ ਪਾਣੀ ਦਾ ਰੁਕ ਜਾਂਦਾ ਗੰਦਾ ਹੋ ਜਾਂਦਾ ਜੇ ਸੀ ਦੀ ਚਲਦੀ ਹੋਈ ਸੁਰਤ ਅਗਰ ਕਰਮ ਕਾਂਡ ਤੇ ਹੀ ਰੁਕ ਗਈਏ ਯਕੀਨ ਨਾ ਜਾਨੋ ਜਿਤਨਾ ਉਹ ਕਠੋਰ ਹੋਵੇਗਾ ਕੋਈ ਵੀ ਨਹੀਂ ਹੋਵੇਗਾ ਔਰ ਜਿਤਨਾ ਸ਼ਰਈ ਕਠੋਰ ਹੋਵੇਗਾ ਇਤਨਾ ਹੋਰ ਕੋਈ ਵੀ ਨਹੀਂ ਹੋਵੇਗਾ ਬਸ ਇਤਨਾ ਹੀ ਮੈਂ ਕਹਿ ਸਕਦਾ ਤੁਮ ਬਾਅਦ ਸ਼ਾਇਦ ਉਸਮੈਨ ਮਾਪ ਨਾ ਕਰੋ ਮੈਂ ਇਤਨਾ ਹੀ ਆਖਾਂਗਾ ਜਿਸ ਦੀ ਸੁਰ ਇੱਥੇ ਰੁਕ ਗਈ ਹੈ ਉਹ ਇਤਨਾ ਕਠੋਰ ਹੋਵੇਗਾ ਇਤਨਾ ਕਠੋਰ ਹੋਵੇਗਾ ਸ਼ਾਇਦ ਕੋਈ ਪੱਥਰ ਇਤਨਾ ਸਖਤ ਨਹੀਂ ਹੋ ਸਕਦਾ ਲੋਹਾ ਵੀ ਇਤਨਾ ਸਖਤ ਨਹੀਂ ਹੋ ਸਕਦਾ ਉਹਦਾ ਦਿਲ ਇਤਨਾ ਸਖਤ ਹੋਵੇ ਕਿਸੇ ਲਈ ਰਹਿਮ ਨਹੀਂ ਤਰਸ ਨਹੀਂ ਇਤਨਾ ਠੋਸ ਹੋ ਜਾਏਗਾ ਕੋਈ ਗਹਿਰਾਈ ਨਹੀਂ ਕੋਈ ਬੁਲੰਦੀ ਨਹੀਂ ਰੁਕ ਜੋ ਗਿਆ ਹੈ ਪਰ ਜੋ ਰੁਕਿਆ ਨਹੀਂ ਪਹਿਲੇ ਸੰਸਾਰ ਤੋਂ ਨਿਰਾਸ਼ ਹੋਇਆ ਸੀ ਉਦਾਸ ਹੋਇਆ ਸੀ ਤੇ ਪ੍ਰਮਾਤਮਾ ਦੀ ਤਲਾਸ਼ ਤੇ ਚੱਲ ਪਿਆ ਅਜ ਕਰਮ ਕਾਂਨ ਤੋਂ ਵੀ ਉਦਾਸ ਹੋ ਗਿਆ ਅਜ ਸ਼ਰਾ ਤੋਂ ਵੀ ਉਦਾਸ ਹੋ ਗਿਆ ਸਮਸਤ ਬਰੇਜ਼ ਨੇ ਸਾਫ਼ ਕਹਿ ਦਿੱਤਾ ਸੀ ਕਾਫਰੇ ਇਸ ਕੰਮ ਮੁਸਲਮਾਨ ਨਹੀਂ ਮਾਰਾ ਕਰ ਕਰ ਨੇ ਇਸ ਕਿ ਸ਼ਰਾ ਮੈਨੂੰ ਨਹੀਂ ਚਾਹੀਦੀ ਅਗਰ ਮੈਨੂੰ ਖੁਦਾ ਨਹੀਂ ਮਿਲਦਾ ਮੈਂ ਤਾਂ ਖੁਦਾ ਲਈ ਇਹ ਸ਼ਿੰਗਾਰ ਕੀਤਾ ਸੀ ਕਿਉਂ ਸ਼ਿੰਗਾਰ ਮਿਲਨ ਕੇ ਤਾਂ ਏ ਹਰ ਨਾ ਮਿਲੇ ਜਗ ਜੀਵਨ ਕੋ ਸਾਂਏ ਸ਼ਿੰਗਾਰ ਤੇ ਪ੍ਰਮਾਤਮਾ ਦੇ ਵਾਸਤੇ ਸੀ ਸੈਭਕ ਨੇ ਕਾਮਣ ਤਉ ਸ਼ਿੰਗਾਰ ਕਰ ਜਾਂ ਪਹਿਲਾ ਗੰਤ ਮਨਾਈ ਮਤ ਸੇਜੇ ਗੰਤ ਨਾ ਆਵੇ ਐਵੇਂ ਬਿਰਥਾ ਜਾ ਪੰਕਤੀਆਂ ਨੇ ਪਰ ਵੜਹੰਸ ਰਾਗ ਦਾ ਤੇ ਬੜਾ ਕੀਮਤੀ ਲੰਬਾ ਚੋੜਾ ਸ਼ਬਦ ਸਮਾਂ ਨਹੀਂ ਜਾਜੇ ਤੇ ਤਾਂ ਮੁਖਤਸਰ ਮੈਂ ਅਰਜ਼ ਕਰਾਂ ਨਿਰਾਸ਼ਾ ਜਾਗ ਪੈਂਦੀ ਅੰਦਰੋਂ ਪ੍ਰਾਰਥਨਾ ਵੀ ਜਾਗਦੀ ਹੈ ਪ੍ਰਭੂ ਤੇਰੇ ਲਈ ਰਹਿਤ ਬੈਕ ਧਾਰਨ ਕੀਤੀ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਕਰਮ ਕਾਂਡ ਅਪਣਾਇਆ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਸ਼ਰਧ ਧਾਰਨ ਕੀਤੀ ਤੇਰਾ ਕੋਈ ਸਰੂਰ ਨਹੀਂ ਤੇ ਹਿਰਦਾ ਟੜਪਦਾ ਪਿਆ ਪਹਿਲੇ ਉਦਾਸ ਹੋਇਆ ਸੀ ਸੰਸਾਰ ਤੋਂ ਅੱਜ ਉਦਾਸ ਹੋ ਗਿਆ ਕਰਮ ਕਾਂਡ ਤੋਂ ਅੱਜ ਉਦਾਸ ਹੋ ਗਿਆ ਸ਼ਰਧ ਇਹ ਵੀ ਅਵਸਥਾ ਆਉਂਦੀ ਹੈ ਪ੍ਰਾਈ ਨਿਰਾਸ਼ੀ ਬਹੁਤ ਦਿਨ ਲਾਗੇ ਅਗਰੇ ਤੋਂ ਉਦਾਸ ਹੋਇਆ निराश होया है अंदर बहुत बड़ा वैराग्य जाग गया है और सब कुछ आसार पर प्रतीत होया है इस तड़पे हुए हृदय दों बार-बार गहरी अरदास निकल रही है हे प्रभु तेरे लिए श्रृंगार दारो किया सी तेरा कोई पता नहीं तेरे लिए तो ते मैं कर्मकांडी बनया सी के शरत है तेरे लिए सी ते, ते रेत ते ते मैं तेरे लिए सी तो मेरे लिए तो नहीं मैं तेरे लिए तेरी प्रसन्नता ले धारण की थी। पर तेरा कोई पता नहीं तेरे रस का कोई गोद नहीं अंदरों अरदास निकल गई है जब जी शब्द जप है दूजी बाणी जाप है तीसरी बाणी दिच पैराग गए, माते मतंग जरे जल संग अनूप कुतंग सुरंग सवारे कोट तो रंग कुरंग से कूदत पावन के गौन को जात निवारे भारी भुजान के भूप बली बिद न्यावत शेष जात बिचारे एते भय तो कहां भय भूपत अंत को नांगे ही पधारे जब सब कुछ मौत ही मौत दिखाई दे तो बंदा किस तरह जीवेगा जगत में? बैरागी ए बैरागी ए उदास मनुख ली कर्मकांडी हो जाएगा शराई हो जाएगा रहत वैत धारण हो जाएगा पर जे सोचन वाला है अकलमंद है तो दिन बहुत हो जान तो इस अंदरों प्रार्थना भी जागेगी कि हे प्रभु तेरा तो भी पता नहीं चले मैं तो इतनी शरा धारण कर ली मैं कर्म कांडी हो गया घोमा अठहठ तीर्था बोते चंदन रगड़ लेने में कर लिया गीता मैं शाम बथेरा स्नान कर लिया सारी रहत बहत धारण की बख्शिश कर तू रहमत कर अरदास तड़पे हृदय चो अंदरों निकले अरदास कबूल हो जाती चौथी चौकी बाणी अरदसों पी अमरी करो आप दे रक्षा ਦੋਰ ਨਾ ਹੋਏ ਚਿਤ ਕੀ ਇੱਛਾ ਤਉ ਚਰਨ ਨਨੁ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰ ਸਾਰੀ ਅਰਦਾਸ ਬੇਨਤੀ ਇਹ ਤੁਹੇ ਪ੍ਰਭੂ ਬਖਸ਼ਿਸ਼ ਕਰ ਮੇਰਾ ਮਨ ਤੇਰੇ ਚਰਨਾਂ ਚ ਰਹਿ ਪਾਹੀ ਹੋ ਗਏ ਤੇਰਾ ਕੁਝ ਪਤਾ ਹੀ ਨਹੀਂ ਜਪ ਜਾਪ ਬਣ ਜਾਂਦਾ ਹੈ ਜਾਪ ਬੈਰਾਗ ਬਣ ਜਾਂਦਾ ਹੈ ਬੈਰਾਗ ਅਰਦਾਸ ਬਣ ਜਾਂਦਾ ਹੈ ਔਰ ਬੈਰਾਗੀ ਹਿਰਦੇ ਤੋਂ ਜਿਹੜੀ ਅਰਦਾਸ ਨਿਕਲਦੀ ਹੈ ਕਬੂਲ ਹੋ ਜਾਂਦੀ ਹੈ ਕਤਈ ਵੀ ਅਰਥ ਨਹੀਂ ਜਾਂਦੀ ਫਿਰ ਕੀ ਕਦੇ ਨਾ ਹੋਈ ਜਨਕੀ ਅਰਦਾਸ ਅਨੰਦੀ ਪ੍ਰਾਪਤੀ ਹੋ ਜਾਂਦੀ ਏ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਏ ਔਰ ਉਹਦੀ ਜ਼ਬਾਨ ਨੂੰ ਕਹਿ ਉੱਠਦੀ ਏ ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮਿਹਬਾਰਾ ਅਨੰਦੀ ਪ੍ਰਾਪਤੀ ਹੋ ਜਦ ਜਾਪ ਹੋ ਗਿਆ ਜਾਪ ਪੈਰਾਗ ਹੋ ਗਿਆ ਪੈਰਾਗ ਅਰਦਾਸ ਬਣ ਗਿਆ ਅਰਦਾਸ ਅਨੰਦੀ ਮੂਰਤੀ ਬਣ ਗਿਆ ਤੇ ਇੰਝ ਜੋੜ ਤੇ ਅਧਿਆਤਮਿਕ ਮੰਡਲ ਦੀਆਂ ਪੰਜ ਸਟੇਜਾਂ ਨੇ ਜਿਤੁਚ ਬੁੱਧੀ ਅਨਸਾਰ ਮੈਂ ਅੱਜ ਹੀ ਸਮਾਪਤੀ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਕਈ ਤਰ੍ਹਾਂ ਦੇ ਕਈ ਸਜਣਾ ਦੇ ਪ੍ਰਸ਼ਨ ਸਨ ਤੇ ਮੈਂ ਇਸੇ ਕੋਈ ਲੜੇ ਨੂੰ ਚਲਾ ਰਿਹਾ ਸੀ ਤੇ बार-बार ਸਿਆਲ ਆਇਆ ਕਿ ਬਾਕੀ ਸਬਜੈਕਟ ਕਈ ਮਸਬੂਤ ਨੇ ਧਰਮ ਦੇ ਕਈ ਵਿਸ਼ੇ ਨੇ ਉਹ ਰਹਿ ਜਾਣਗੇ ਤੁਸ ਸੰਤਾ ਪੁੱਛਣਾ ਚਾਹੀਏ ਨੇ ਕਲ ਸਰੀਰਿਕ ਜੋ ਰਹੇ ਨੇ ਕਲ ਵੀਦਰਪਤਾ ਨੇ ਸਾਨੂੰ ਦਿੱਤੀ ਪੰਜ ਕਕਾਰ ਪੰਜ ਬਾਣੀਆਂ ਮਾਨਸਿਕ ਰਹੇ ਪੰਜ ਕਕਾਰ ਸਰੀਰਕ ਰਹਿ ਕੋਦੀ ਵਿਚਾਰ ਕਰਕੇ ਫਿਰ ਬਹੁਤ ਸਾਰੇ ਪ੍ਰਸ਼ਨ ਨੇ ਉਹ ਮੈਂ ਹਰ ਇੱਕ ਨਾਲ ਵੈਦਾ ਕੀਤਾ ਹੈ ਕਿ ਇੱਕ ਇੱਕ ਦੇ ਸਾਹਮਣੇ ਮੈਂ ਗੱਲ ਖੋਲਾਂ ਮੈਂ ਵੀ ਥਕਾਂਗਾ ਕਿ ਸ਼ਾਇਦ ਇਤਨਾ ਖੋਲ ਵੀ ਨਾ ਸਕਾਂ ਸੰਗਤ ਦੀ ਸਾਰੀ ਗੱਲ ਜੋ ਹੈ ਖੋਲਦੇ ਜਾਵਾਂਗੇ ਔਰ ਉਮੀਦ ਹੈ ਮਾਣ ਤੇ ਨਹੀਂ ਹੰਕਾਰ ਤੇ ਨਹੀਂ ਹੋ ਸਕਦਾ ਹੈ ਉਹਨਾਂ ਸਵਾਲਾਂ ਦੇ ਜਵਾਬ ਗੁਰਬਾਣੀ ਦੇ ਵਿੱਚੋਂ ਆਪ ਨੂੰ ਮਿਲ ਜਾਣ ਤੋ ਕਿ ਦਾ ਸਨਿਤਿਕ 파ਟੀ ਲਈ ਰ ਆਪਣਾ ਪੜ ਕੇ ਜੋ ਹੈ ਉਹਨੂੰ ਸਰਵਨ ਕਰਾ ਦੇਣੀ ਹੈ ਬਾਤ ਵਿੱਚ ਚਾਰਾਂ ਜੋ ਹੈ ਕੱਲ ਸਾਰਿਆਂ ਦਾ ਹਾਰਦਿਕ ਧੰਨਵਾਦ